ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਮੋਹਨ ਸਿੰਘ ਹੈ ਜੀ।
ਮਨਮੋਹਨ ਸਿੰਘ ਜੀ, ਕਿੰਨੀ ਉਮਰ ਆ ਤੁਹਾਡੀ?
ਮੇਰੀ ਉਮਰ 76 ਸਾਲ ਦੀ ਹੈ ਜੀ।
ਕਿਸ ਚੀਜ਼ ਦੀ ਦਵਾਈ ਲਈ ਜੀ ਡਾਕਟਰ ਸ਼ਾਰਦਾ ਤੋਂ?
ਮੈਂ ਗਠੀਏ ਦੀ ਬਿਮਾਰੀ ਸੀ ਜੀ।
ਕਿੰਨੇ ਸਾਲ ਪਹਿਲਾਂ ਹੋ ਗਈ ਸੀ?
ਮੈਨੂੰ 8-9 ਸਾਲ ਪਹਿਲੇ ਦੀ ਬਿਮਾਰੀ ਹੈ ਜੀ ਇਹ।
ਕੀ ਕੀ ਇਲਾਜ ਕਰਾਇਆ ਜੀ?
ਮੈਂ ਬੜੇ ਡਾਕਟਰਾਂ ਕੋਲ ਗਿਆ ਜੀ, ਕਿਤੋਂ ਮੈਨੂੰ ਆਰਾਮ ਨਹੀਂ ਆਇਆ ਜੀ।
ਹਾਂਜੀ।
ਹੁਣ ਮੈਨੂੰ ਕਿਸੇ ਨੇ ਦੱਸਿਆ ਡਾਕਟਰ ਸ਼ਾਰਦਾ ਜੀ ਕੋਲ ਜਾਓ, ਆਯੁਰਵੈਦਿਕ ਦਵਾਈ ਦਿੰਦੇ ਆ, ਇਸ ਨਾਲ ਬੜਾ ਆਰਾਮ ਆਉਂਦਾ।
ਹਾਂਜੀ। ਹਾਂਜੀ। ਅੱਛਾ ਜੀ।
ਇਹਨਾਂ ਕੋਲ ਗਿਆ, ਮੈंने ਉਹਨਾਂ ਨੇ ਦੱਸਿਆ ਸੀ 7-8 ਮਹੀਨੇ ਖਾਣੀ ਪੈਗੀ ਦਵਾਈ ਤੇ ਫਰਕ ਪੈ ਜਾਏਗਾ।
ਹਾਂਜੀ। ਕਿੰਨੇ ਦਿਨਾਂ 'ਚ ਫਰਕ ਪੈ ਗਿਆ ਸੀ?
ਮੈਨੂੰ ਦੇਖੋ ਜੀ 15 ਦਿਨਾਂ 'ਚ ਫਰਕ ਪੈ ਗਿਆ ਜੀ।
ਵਾਹ ਜੀ ਵਾਹ।
ਤੋਂ 4-5 ਮਹੀਨੇ ਹੋ ਗਏ ਮੈਨੂੰ ਦਵਾਈ ਖਾਂਦਿਆਂ ਨੂੰ।
ਹਾਂਜੀ।
ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਹੁਣ ਦਵਾਈ ਬੰਦ ਆ ਕਿ ਚੱਲਦੀ ਆ?
ਦਵਾਈ ਬੰਦ ਹੈ ਜੀ, ਮੇਰੀ ਦਵਾਈ ਨਹੀਂ ਚੱਲ ਰਹੀ ਹੁਣ।
ਪਹਿਲਾਂ ਕੀ ਸਮੱਸਿਆ ਆਉਂਦੀ ਸੀ?
ਸਮੱਸਿਆ ਮੇਰੇ ਹੱਥ ਪੈਰ ਨਹੀਂ ਚੱਲਦੇ ਸੀ ਜੀ, ਮੈਂ ਕੋਈ ਚੀਜ਼ ਨਹੀਂ ਚੁੱਕ ਸਕਦਾ ਸੀਗਾ।
ਹਾਂਜੀ।
ਮੰਜੇ ਤੇ ਹੀ ਪਿਆ ਰਹਿੰਦਾ ਸੀ ਜੀ, ਉੱਠਣਾ ਵੀ ਬੜਾ ਮੇਰੇ ਕੋਲ ਮੁਸ਼ਕਲ ਹੋ ਗਿਆ ਸੀ ਜੀ।
ਓਏ ਹੋਏ। ਤੇ ਹੁਣ ਹੱਥ ਚੱਲਦੇ ਆ, ਦਿਖਾਓਗੇ ਹੱਥ ਕਿੱਦਾਂ?
ਆਹ ਦੇਖੋ ਜੀ, ਮੇਰੇ ਹੱਥ ਪੈਰ ਚੱਲ ਉਂਗਲਾਂ ਚੱਲ ਰਹੀਆਂ ਦੇਖੋ ਜੀ।
ਹਾਂਜੀ।
ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਕੀ ਕਹਿਣਾ ਚਾਹੁੰਦੇ ਇੱਥੋਂ ਦੇ ਇਲਾਜ ਬਾਰੇ ਜੀ?
ਮੈਂ ਕਹਿੰਦਾ ਕਿਸੇ ਨੂੰ ਵੀ ਇਹ ਜੀ ਬਿਮਾਰੀ ਹੋ, ਕੋਈ ਵੀ ਕਿਸਮ ਦੀ ਬਿਮਾਰੀ ਹੋਵੇ, ਆਯੁਰਵੈਦਿਕ ਦਵਾਈ ਲਓ ਤੇ ਆਰਾਮ ਪਾਓ।
ਹਾਂਜੀ। ਹਾਂਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ ਤੁਹਾਡਾ।